ਦੇਖੋ, ਹਟਣਾ ਤਾਂ ਉਹਨਾਂ ਨੇ ਹੈ ਨਹੀਂ, ਪਰ ਬੇਨਤੀ ਇਹ ਹੈ ਵੀ ਆਪਣੀ ਅਲੱਗ ਸਕਰੀਨ ਲੈ ਲੈਣਗੇ। ਜੇ ਆਪਾਂ ਨੂੰ ਇਹ ਵੀ ਲੱਗਦਾ ਕਿ ਇੱਕ ਸਿਨੇਮੇ 'ਚ ਇੱਕ ਸ਼ੋਅ 'ਚ ਮਤਲਬ ਭੰਗੜਾ ਪੈਂਦਾ, ਤਾਂ ਲੜਕੀਆਂ ਲਈ ਜਾਂ ਪਰਿਵਾਰਾਂ ਲਈ ਇੱਕ ਪਾਸਾ ਛੱਡ ਦਿੱਤਾ ਜਾਵੇ। ਭੈਣੇ, ਪਹਿਲੇ 5-6 ਦਿਨ ਤਾਂ ਇਹ ਚੱਲਣਾ, ਫਿਰ ਪਰਿਵਾਰਾਂ ਨੇ ਆਉਣਾ। ਤੋਂ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਐਤਵਾਰ ਵੀ ਦੇ ਦਿਓ ਇਹਨਾਂ ਨੂੰ, ਤੁਸੀਂ ਸੋਮਵਾਰ ਤੋਂ ਆਇਓ।
ਉਹਨਾਂ ਫੈਨਸ ਨੂੰ ਕਹੋ ਜਿਹੜੇ ਪਾਗਲ ਹੁੰਦੇ ਨੇ, ਥੀਏਟਰ 'ਚ ਆਉਂਦੇ ਨੇ, ਰੌਲਾ ਪਾਉਂਦੇ ਨੇ, ਉਹਨਾਂ ਲਈ ਕੀ ਖਾਸ ਕਹਿਣਾ ਫਿਲਮ ਦੇ ਲਈ?
ਬਸ ਉਹ ਦੇਖੋ, ਹਟਣਾ ਤਾਂ ਉਹਨਾਂ ਨੇ ਹੈ ਨਹੀਂ, ਪਰ ਬੇਨਤੀ ਇਹ ਹੈ ਵੀ ਆਪਣੀ ਅਲੱਗ ਸਕਰੀਨ ਲੈ ਲੈਣਗੇ। ਔਰ ਬੱਚੀਆਂ ਤੇ ਬੀਬੀਆਂ, ਜੇ ਆਪਾਂ ਨੂੰ ਇਹ ਵੀ ਲੱਗਦਾ ਕਿ ਇੱਕ ਸਿਨੇਮੇ 'ਚ ਇੱਕ ਸ਼ੋਅ 'ਚ ਮਤਲਬ ਭੰਗੜਾ ਪੈਂਦਾ, ਤਾਂ ਲੜਕੀਆਂ ਲਈ ਜਾਂ ਪਰਿਵਾਰਾਂ ਲਈ ਇੱਕ ਪਾਸਾ ਛੱਡ ਦਿੱਤਾ ਜਾਵੇ, ਇੱਕ ਪਾਸੇ ਆਪਣਾ। ਇਹ ਪਹਿਲੇ ਦੇਖੋ ਭੈਣੇ, ਪਹਿਲੇ 5-6 ਦਿਨ ਤਾਂ ਇਹ ਚੱਲਣਾ, ਫਿਰ ਪਰਿਵਾਰਾਂ ਨੇ ਆਉਣਾ। ਤੋਂ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਐਤਵਾਰ ਵੀ ਦੇ ਦਿਓ ਇਹਨਾਂ ਨੂੰ, ਤੁਸੀਂ ਸੋਮਵਾਰ ਤੋਂ ਆਇਓ।
ਸਰ, ਤੁਹਾਡੇ ਫੈਨਸ ਕਹਿੰਦੇ ਨੇ ਵੀ Babbu Maan ਜੀ ਦੀ ਲਾਈਨਾਂ ਨੇ ਜਾ ਕੇ ਸਿਨੇਮੇ 'ਚ ਵੇਖ ਕੁੱਤੀ ਹਸ਼ਰ ਨੇ ਪਾਤੀ, ਤੇ ਕਹਿੰਦੇ ਇਸ ਵਾਰ ਜਿਹੜਾ ਸੁੱਚਾ ਸੂਰਮੇ ਨੇ ਟੋਏ ਪਾਉਣੇ ਨੇ।
ਹੈ ਇਹਦਾ ਸਾਰਾ ਨਾ ਦੇਖੋ, ਇਹ ਪੂਰੀ ਫਿਲਮ ਦਾ ਮੈਂ ਆਪਣੇ ਬੜੇ ਭਾਈ ਨੂੰ ਇਹ ਕ੍ਰੈਡਿਟ ਦੇਣਾ, ਇਹ ਜਿੰਨਾ ਮਰਜ਼ੀ ਮਨਾ ਕਰੀ ਜਾਵੇ, ਇਹ ਇਹਦਾ ਸਭ ਤੋਂ ਵੱਧ ਹਾਰਡ ਵਰਕ ਹੈ। ਵੀ ਅਸੀਂ ਸੈੱਟ ਤੇ 45-50 ਡਿਗਰੀ ਤੇ ਉੱਥੇ ਹੀ ਰੋਟੀ ਖਾਂਦੇ ਸੀ ਧੁੱਪੇ 'ਚ, ਟੈਂਟ ਵੀ ਕੋਈ ਨਹੀਂ ਸੀ ਹੁੰਦਾ। ਸੋ ਇਹ ਉਹ ਜਿਹੜੀਆਂ ਮੁਸ਼ੱਕਤਾਂ ਝੱਲੀਆਂ, ਉਹਦਾ ਸਾਰਾ ਸਿਹਰਾ ਮੈਂ ਆਪਣੇ ਡਾਇਰੈਕਟਰ ਨੂੰ ਦਊਂਗਾ।
ਪਲੀਜ਼ ਉਹਨਾਂ ਫੈਨਸ ਨੂੰ ਕਹੋ ਜਿਹੜੇ ਪਾਗਲ ਹੁੰਦੇ ਨੇ, ਥੀਏਟਰ 'ਚ ਆਉਂਦੇ ਨੇ, ਰੌਲਾ ਪਾਉਂਦੇ ਨੇ, ਉਹਨਾਂ ਲਈ ਕੀ ਖਾਸ ਕਹਿਣਾ ਫਿਲਮ ਦੇ ਲਈ?
ਬਸ ਉਹ ਦੇਖੋ, ਹਟਣਾ ਤਾਂ ਉਹਨਾਂ ਨੇ ਹੈ ਨਹੀਂ, ਪਰ ਬੇਨਤੀ ਇਹ ਹੈ ਵੀ ਆਪਣੀ ਅਲੱਗ ਸਕਰੀਨ ਲੈ ਲੈਣਗੇ। ਔਰ ਬੱਚੀਆਂ ਤੇ ਬੀਬੀਆਂ, ਜੇ ਆਪਾਂ ਨੂੰ ਇਹ ਵੀ ਲੱਗਦਾ ਕਿ ਇੱਕ ਸਿਨੇਮੇ 'ਚ ਇੱਕ ਸ਼ੋਅ 'ਚ ਮਤਲਬ ਭੰਗੜਾ ਪੈਂਦਾ, ਤਾਂ ਲੜਕੀਆਂ ਲਈ ਜਾਂ ਪਰਿਵਾਰਾਂ ਲਈ ਇੱਕ ਪਾਸਾ ਛੱਡ ਦਿੱਤਾ ਜਾਵੇ, ਇੱਕ ਪਾਸੇ ਆਪਣਾ। ਇਹ ਪਹਿਲੇ ਦੇਖੋ ਭੈਣੇ, ਪਹਿਲੇ 5-6 ਦਿਨ ਤਾਂ ਇਹ ਚੱਲਣਾ, ਫਿਰ ਪਰਿਵਾਰਾਂ ਨੇ ਆਉਣਾ। ਤੋਂ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਐਤਵਾਰ ਵੀ ਦੇ ਦਿਓ ਇਹਨਾਂ ਨੂੰ, ਤੁਸੀਂ ਸੋਮਵਾਰ ਤੋਂ ਆਇਓ।
ਸਰ, ਤੁਹਾਡੇ ਫੈਨਸ ਕਹਿੰਦੇ ਨੇ ਵੀ Babbu Maan ਜੀ ਦੀ ਲਾਈਨਾਂ ਨੇ ਜਾ ਕੇ ਸਿਨੇਮੇ 'ਚ ਵੇਖ ਕੁੱਤੀ ਹਸ਼ਰ ਨੇ ਪਾਤੀ, ਤੇ ਕਹਿੰਦੇ ਇਸ ਵਾਰ ਜਿਹੜਾ ਸੁੱਚਾ ਸੂਰਮੇ ਨੇ ਟੋਏ ਪਾਉਣੇ ਨੇ।
ਹੈ ਇਹਦਾ ਸਾਰਾ ਨਾ ਦੇਖੋ, ਇਹ ਪੂਰੀ ਫਿਲਮ ਦਾ ਮੈਂ ਆਪਣੇ ਬੜੇ ਭਾਈ ਨੂੰ ਇਹ ਕ੍ਰੈਡਿਟ ਦੇਣਾ, ਇਹ ਜਿੰਨਾ ਮਰਜ਼ੀ ਮਨਾ ਕਰੀ ਜਾਵੇ, ਇਹ ਇਹਦਾ ਸਭ ਤੋਂ ਵੱਧ ਹਾਰਡ ਵਰਕ ਹੈ। ਵੀ ਅਸੀਂ ਸੈੱਟ ਤੇ 45-50 ਡਿਗਰੀ ਤੇ ਉੱਥੇ ਹੀ ਰੋਟੀ ਖਾਂਦੇ ਸੀ ਧੁੱਪੇ 'ਚ, ਟੈਂਟ ਵੀ ਕੋਈ ਨਹੀਂ ਸੀ ਹੁੰਦਾ। ਸੋ ਇਹ ਉਹ ਜਿਹੜੀਆਂ ਮੁਸ਼ੱਕਤਾਂ ਝੱਲੀਆਂ, ਉਹਦਾ ਸਾਰਾ ਸਿਹਰਾ ਮੈਂ ਆਪਣੇ ਡਾਇਰੈਕਟਰ ਨੂੰ ਦਊਂਗਾ।
ਪਲੀਜ਼ ਉਹਨਾਂ ਫੈਨਸ ਨੂੰ ਕਹੋ ਜਿਹੜੇ ਪਾਗਲ ਹੁੰਦੇ ਨੇ, ਥੀਏਟਰ 'ਚ ਆਉਂਦੇ ਨੇ, ਰੌਲਾ ਪਾਉਂਦੇ ਨੇ, ਉਹਨਾਂ ਲਈ ਕੀ ਖਾਸ ਕਹਿਣਾ ਫਿਲਮ ਦੇ ਲਈ?
ਬਸ ਉਹ ਦੇਖੋ, ਹਟਣਾ ਤਾਂ ਉਹਨਾਂ ਨੇ ਹੈ ਨਹੀਂ, ਪਰ ਬੇਨਤੀ ਇਹ ਹੈ ਵੀ ਆਪਣੀ ਅਲੱਗ ਸਕਰੀਨ ਲੈ ਲੈਣਗੇ। ਔਰ ਬੱਚੀਆਂ ਤੇ ਬੀਬੀਆਂ, ਜੇ ਆਪਾਂ ਨੂੰ ਇਹ ਵੀ ਲੱਗਦਾ ਕਿ ਇੱਕ ਸਿਨੇਮੇ 'ਚ ਇੱਕ ਸ਼ੋਅ 'ਚ ਮਤਲਬ ਭੰਗੜਾ ਪੈਂਦਾ, ਤਾਂ ਲੜਕੀਆਂ ਲਈ ਜਾਂ ਪਰਿਵਾਰਾਂ ਲਈ ਇੱਕ ਪਾਸਾ ਛੱਡ ਦਿੱਤਾ ਜਾਵੇ, ਇੱਕ ਪਾਸੇ ਆਪਣਾ।
ਇਹ ਪਹਿਲੇ ਦੇਖੋ ਭੈਣੇ, ਪਹਿਲੇ 5-6 ਦਿਨ ਤਾਂ ਇਹ ਚੱਲਣਾ, ਫਿਰ ਪਰਿਵਾਰਾਂ ਨੇ ਆਉਣਾ। ਤੋ ਮੈਂ ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਐਤਵਾਰ ਵੀ ਦੇ ਦਿਓ ਇਹਨਾਂ ਨੂੰ, ਤੁਸੀਂ ਸੋਮਵਾਰ ਤੋਂ ਆਇਓ।
ਸਰ, ਤੁਹਾਡੇ ਫੈਨਸ ਕਹਿੰਦੇ ਨੇ ਵੀ Babbu Maan ਜੀ ਦੀ ਲਾਈਨਾਂ ਨੇ ਜਾ ਕੇ ਸਿਨੇਮੇ 'ਚ ਵੇਖ ਕੁੱਤੀ ਹਸ਼ਰ ਨੇ ਪਾਤੀ, ਤੇ ਕਹਿੰਦੇ ਇਸ ਵਾਰ ਜਿਹੜਾ Sucha Soorma ਨੇ ਟੋਏ ਪਾਉਣੇ ਨੇ।
ਹੈ ਇਹਦਾ ਸਾਰਾ ਨਾ ਦੇਖੋ, ਇਹ ਪੂਰੀ ਫਿਲਮ ਦਾ ਮੈਂ ਆਪਣੇ ਬੜੇ ਭਾਈ ਨੂੰ ਇਹ ਕ੍ਰੈਡਿਟ ਦੇਣਾ, ਇਹ ਜਿੰਨਾ ਮਰਜ਼ੀ ਮਨਾ ਕਰੀ ਜਾਵੇ, ਇਹ ਇਹਦਾ ਸਭ ਤੋਂ ਵੱਧ ਹਾਰਡ ਵਰਕ ਹੈ। ਵੀ ਅਸੀਂ ਸੈੱਟ ਤੇ 45-50 ਡਿਗਰੀ ਤੇ ਉੱਥੇ ਰੋਟੀ ਖਾਂਦੇ ਸੀ ਧੁੱਪੇ 'ਚ, ਟੈਂਟ ਵੀ ਕੋਈ ਨਹੀਂ ਸੀ ਹੁੰਦਾ। ਸੋ ਇਹ ਉਹ ਜਿਹੜੀਆਂ ਮੁਸ਼ੱਕਤਾਂ ਝੱਲੀਆਂ, ਉਹਦਾ ਸਾਰਾ ਸਿਹਰਾ ਮੈਂ ਆਪਣੇ ਡਾਇਰੈਕਟਰ ਨੂੰ ਦਊਂਗਾ।